ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਕਲੈਕਸ਼ਨਾਂ ਬਹੁਤ ਸੋਹਣੀਆਂ, ਪਿਆਰੀਆਂ, ਟਰੈਂਡੀ, ਐਕਸਕਲੂਸਿਵ ਤੇ ਬੜੇ ਹੀ ਪਿਆਰੇ ਪਿਆਰੇ ਰੰਗਾਂ ਵਾਲੀਆਂ, ਨਵੇਂ ਨਵੇਂ ਡਿਜ਼ਾਈਨਾਂ ਵਾਲੀਆਂ ਲੈ ਕੇ ਆਈ ਹਾਂ ਤੇ ਆਫਰਾਂ ਵਾਲੀਆਂ ਕਲੈਕਸ਼ਨਾਂ ਵੀ ਅੱਜ ਹੈਗੀਆਂ ਨੇ। ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੀ ਕਿਹੜੀ ਕਲੈਕਸ਼ਨ ਆ ਜਿਹੜੀ ਆਫਰਾਂ ਵਾਲੀ ਪਾਈ ਹੈ ਜਾਂ ਕਿਹੜੀ ਕਿਹੜੀ ਕਲੈਕਸ਼ਨ ਹੈ ਜਿੱਥੇ ਕੁਛ ਅੱਜ ਕੱਲ੍ਹ ਆਫ ਲੱਗੀ ਹੈ ਜਾਂ ਤਿੰਨ ਸੂਟਾਂ ਵਾਲੀਆਂ ਕਿਹੜੀਆਂ ਨੇ। ਇਸ ਲਈ ਲਾਸਟ ਤੱਕ ਵੀਡੀਓ ਨੂੰ ਵੇਖਣਾ, ਵੀਡੀਓ ਤੇ ਬਣੇ ਰਹਿਣਾ। ਕਲੈਕਸ਼ਨਾਂ ਬਹੁਤ ਪਿਆਰੀਆਂ ਨੇ, ਸੋਹਣੀਆਂ ਨੇ। ਫਸਟ ਵਾਲੀ ਕਲੈਕਸ਼ਨ ਜਿਹੜੀ ਹੈ, ਰਿਓਨ ਦੀ ਸ਼ਰਟ, ਪ੍ਰਿੰਟਡ ਲੈਸ ਲੱਗੀ ਹੈ, ਵਾਈਟ ਲੈਸ ਦਾ ਬਹੁਤ ਟ੍ਰੈਂਡ ਹੈ ਫਿਰ ਤੋਂ। ਛੇ ਸੌ ਅੱਸੀ ਇਹਦਾ ਪ੍ਰਾਈਸ ਹੈ। ਛੇ ਸੌ ਅੱਸੀ ਰੁਪਿਆਂ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਕਲਰ ਬਹੁਤ ਪਿਆਰੇ ਨੇ, ਦੁਪੱਟੇ ਤੇ ਵੀ ਲੈਸ ਲੱਗੀ ਹੈ, ਬਾਟਮ ਪਲੇਨ ਆਏਗਾ, ਸ਼ਰਟ ਪ੍ਰਿੰਟਡ ਹੈ ਤੇ ਨਾਲ ਲੈਸ ਲੱਗੀ ਹੈ। ਇਹ ਪੰਜ ਮੀਟਰ ਦਾ all over print suit rayon fabric ਦੇ ਨਾਲ, ਕਰੇਪ ਫੈਬਰਿਕ ਦੇ ਨਾਲ ਇਹ ਸੂਟ ਆਏਗਾ। ਇਹ ਤੁਸੀਂ ਤਿੰਨ ਸੂਟ ਬਾਈ ਕਰ ਸਕਦੇ ਹੋ ਸਿਰਫ ਤੇ ਸਿਰਫ ਸੱਤ ਸੌ ਚਾਲੀ ਰੁਪਿਆਂ ਦੇ ਵਿੱਚ। ਸੱਤ ਸੌ ਚਾਲੀ ਵਿੱਚ ਤੁਸੀਂ ਤਿੰਨ ਸੂਟ ਬਾਈ ਕਰੋਗੇ। ਇਹਨਾਂ ਦੀ ਟਰਮ ਕੰਡੀਸ਼ਨ ਇਹ ਹੈ ਕਿ ਦੋ ਸੂਟ ਤੁਸੀਂ ਸਿਲੈਕਟ ਕਰੋਗੇ, ਥਰਡ ਵਾਲਾ ਸਾਡੀ ਸਾਈਡ ਤੋਂ ਜਾਏਗਾ। ਜਾਏਗਾ ਇਹਨਾਂ ਦੇ ਵਿੱਚੋਂ ਹੀ ਤੇ ਵੱਖਰਾ ਹੀ ਜਾਏਗਾ, ਜਿਹੜੇ ਤੁਸੀਂ ਕੀਤੇ ਹੋਣਗੇ ਉਹਨਾਂ ਵਰਗਾ ਨਹੀਂ, ਬਟ ਇਹ ਹੈ ਕਿ ਉਹ ਜਾਏਗਾ ਸਾਡੀ ਸਾਈਡ ਤੋਂ। ਦੋ ਕਸਟਮਰ ਸਿਲੈਕਟ ਕਰੇਗਾ, ਥਰਡ ਵਾਲਾ ਅਸੀਂ ਭੇਜਾਂਗੇ। ਸੱਤ ਸੌ ਚਾਲੀ ਰੁਪਿਆਂ ਦੇ ਵਿੱਚ ਤਿੰਨ ਸੂਟ ਤੁਹਾਨੂੰ ਮਿਲਣਗੇ ਆਲ ਓਵਰ ਪ੍ਰਿੰਟ ਵਾਲੇ। ਪੰਜ ਮੀਟਰ ਦਾ ਸੂਟ ਹੈ, ਆਲ ਓਵਰ ਪ੍ਰਿੰਟ ਹੈ, same as it is print ਆਉਣਗੇ ਜਿਵੇਂ ਦੇ ਇੱਥੇ ਸ਼ੋਅ ਹੋ ਰਹੇ ਨੇ। ਪ੍ਰਿੰਟ ਵਿੱਚ ਤੇ ਡਿਜ਼ਾਈਨ ਵਿੱਚ ਕੋਈ ਫਰਕ ਨਹੀਂ ਆਏਗਾ, ਸੇਮ ਆਉਣਗੇ ਜਿਵੇਂ ਦੇ ਇੱਥੇ ਤੁਹਾਨੂੰ ਸ਼ੋਅ ਹੋ ਰਹੇ ਨੇ। ਬਾਕੀ ਅਗਰ ਕੁਐਰੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ, ਤੇ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੋਇਆ, ਉਸ ਨੰਬਰ 'ਤੇ ਚਾਹੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਉਹਨਾਂ ਵਿੱਚੋਂ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਸੂਟ, ਕਲਰ ਆਪਸ਼ਨ ਜਿੰਨੇ ਵੀ ਮੈਂ ਇੱਥੇ ਐਡ ਕੀਤੇ ਨੇ ਸਾਰੇ ਟੋਟਲ ਅਵੇਲੇਬਲ ਨੇ ਤੇ ਕੋਈ ਵੀ ਸੂਟ ਅਜੇ ਆਊਟ ਆਫ ਸਟਾਕ ਨਹੀਂ ਹੋਇਆ। ਬਾਕੀ ਅਗਰ ਕੁਐਰੀ ਹੈ ਤਾਂ ਮੈਂ ਨੰਬਰ ਦਿੱਤਾ ਹੈ, ਨੰਬਰ ਜਾ ਕੇ ਮੈਸੇਜ ਕਰ ਲਓ। ਕੈਮਰਿਕ ਕਾਟਨ ਦੀਆਂ ਕਲੈਕਸ਼ਨਾਂ ਇਹ ਆਈਆਂ ਨੇ। ਇਹ ਤੁਹਾਨੂੰ ਕੈਮਰਿਕ ਕਾਟਨ ਦੀ ਸ਼ਰਟ ਢਾਈ ਮੀਟਰ ਦੀ, ਢਾਈ ਮੀਟਰ ਦਾ ਕੈਮਰਿਕ ਕਾਟਨ ਦਾ ਬਾਟਮ ਮਿਲੇਗਾ ਤੇ ਦੁਪੱਟਾ ਜਿਹੜਾ ਆਏਗਾ ਮਸਲੀਨ ਦਾ ਤੇ ਨਾਲ ਲੈਸ ਲੱਗੀ ਹੈ ਤੇ ਵਿੱਚ ਜਿਹੜਾ ਕਿ ਸ਼ਰਟ ਨਾਲ ਦੇ ਪ੍ਰਿੰਟ ਵਾਲਾ ਡਿਜ਼ਾਈਨ ਦਿੱਤਾ ਹੈ, ਕੱਟ ਕੇ ਵਰਕ ਦਿੱਤਾ ਹੈ, ਗੋਟਾ ਪੱਟੀ ਵਰਕ ਦਿੱਤਾ। ਕਲਰ ਬਹੁਤ ਪਿਆਰੇ ਨੇ, ਸਾਰੇ ਕਲਰ ਅਵੇਲੇਬਲ ਨੇ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ ਹੈ ਤੇ ਢਾਈ ਮੀਟਰ ਦੀ ਲੈਂਥ ਦੇ ਨਾਲ ਹੀ ਇਹਦਾ ਜਿਹੜਾ ਦੁਪੱਟਾ ਆਏਗਾ। ਇਹ ਜਿਹੜੇ ਸੂਟ ਨੇ, ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰਨਾ ਹੈ ਤੇ ਨੌਂ ਸੌ ਅੱਸੀ ਵਿੱਚ, ਸਿਰਫ ਤੇ ਸਿਰਫ ਨੌਂ ਸੌ ਅੱਸੀ ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਲੁੱਕ ਵਾਲੇ ਸੂਟ ਨੇ, ਸ਼ਰਟ ਪ੍ਰਿੰਟਡ ਹੈ, ਬਾਟਮ ਪਲੇਨ ਹੈ, ਦੁਪੱਟਾ ਬਹੁਤ ਸਟਾਈਲਿਸ਼ ਹੈ।
ਇਹ ਕਾਟਨ ਦੀ ਸ਼ਰਟ ਦੇ ਨਾਲ ਕਾਟਨ ਦੀ ਬਾਟਮ ਹੈ ਤੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਆਏਗਾ। ਪਾਕਿਸਤਾਨੀ ਸਟਾਈਲ ਦਾ ਵਰਕ ਹੈ, ਨਾਲ ਬਾਟਮ ਪਲੇਨ ਹੈ, ਸ਼ਰਟ ਪ੍ਰਿੰਟਡ ਹੈ, ਦੁਪੱਟਾ ਪਲੇਨ ਹੈ ਤੇ ਸਾਈਡ ਤੇ ਵਰਕ ਹੋਇਆ ਪਾਕਿਸਤਾਨੀ ਸਟਾਈਲ ਦਾ ਤੇ ਵਿੱਚ ਵੀ ਦੁਪੱਟੇ ਦੇ ਸਾਰੇ ਵਰਕ ਹੈ। ਪ੍ਰਾਈਸ ਇਹਦਾ ਸਿਰਫ ਤੇ ਸਿਰਫ ਸੱਤ ਸੌ ਸੱਤਰ ਰੁਪਏ ਆ। ਬਾਟਮ ਪਲੇਨ ਆਏਗਾ, ਸ਼ਰਟ ਪ੍ਰਿੰਟਡ ਹੈ, ਦੁਪੱਟਾ ਪਾਕਿਸਤਾਨੀ ਵਰਕ ਦੇ ਨਾਲ ਸਾਈਡਾਂ ਤੇ ਵਰਕ ਹੈ, ਲੈਸ ਲੱਗੀ, ਲੈਸ ਦੀ ਤਰ੍ਹਾਂ ਵਰਕ ਹੈ, ਕੱਟ ਵਰਕ ਹੈ ਤੇ ਬਾਕੀ ਸਾਰੇ ਦੁਪੱਟੇ ਤੇ ਵਰਕ ਹੈ। ਪ੍ਰਾਈਸ ਸਿਰਫ ਤੇ ਸਿਰਫ seven seventy, free shipping charges all over India, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਐਸੇ ਹੀ ਰੇਟ ਵਿੱਚ ਤੁਹਾਡੇ ਘਰ ਤੱਕ ਇਹ ਵਾਲੇ ਸੂਟ ਪਹੁੰਚਣਗੇ। ਕਲਰ ਬਹੁਤ ਨੇ, ਸਾਰੇ ਕਲਰ ਮੈਂ ਐਡ ਕਰ ਦਿੱਤੇ ਨੇ। ਪ੍ਰਾਈਸ ਸੈਵਨ ਸੈਵਨਟੀ ਹੈ। ਸ਼ਿਫੋਨ ਦੇ ਦੁਪੱਟੇ ਸਾਰਿਆਂ ਨੂੰ ਬੜੇ ਪਸੰਦ ਹੁੰਦੇ ਨੇ ਤੇ ਇਹਨਾਂ ਦੇ ਨਾਲ ਵੀ ਸ਼ਿਫੋਨ ਦਾ ਦੁਪੱਟਾ। ਬਹੁਤ ਸੋਹਣੀ ਕਲੈਕਸ਼ਨਾਂ ਨੇ। ਕਲਰ ਮੈਂ ਜਿਵੇਂ ਦੱਸਿਆ ਕਿ ਜਿੰਨੇ ਵੀ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਤੇ ਬਾਕੀ ਅਗਰ ਤੁਸੀਂ ਸੂਟ ਹੋਰ ਵੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ, ਜੋ ਵੀ ਸਟੇਟਸ 'ਤੇ ਅਪਡੇਟਸ ਆਉਣਗੀਆਂ ਉਹ ਤੁਹਾਨੂੰ ਉੱਥੇ ਸ਼ੋਅ ਹੋ ਜਾਣਗੀਆਂ। ਜੇਕਰ ਤੁਸੀਂ ਬਾਈ ਕਰਨਾ ਹੈ ਜਾਂ ਦੇਖਣਾ ਚਾਹੁੰਦੇ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਨੇ ਜਿਹੜੇ ਟਰੈਂਡੀ ਟਰੈਂਡੀ ਐਕਸਕਲੂਸਿਵ ਸੂਟ ਜਿਹੜੇ ਟਰੈਂਡ ਕਰ ਰਹੇ ਨੇ, ਤਾਂ WhatsApp 'ਤੇ ਜਾ ਕੇ ਮੈਨੂੰ ਆਪਣਾ ਨੰਬਰ ਅਤੇ ਸਿਟੀ ਦਾ ਨੇਮ ਦੱਸ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਅਤੇ ਜੇਕਰ ਤੁਸੀਂ ਰੀਸੈਲਰ ਹੋ, ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਸੂਟ, ਤਾਂ ਤੁਸੀਂ ਫਿਰ ਵੀ ਮੈਨੂੰ ਦੱਸ ਦਿਓ, ਮੈਸੇਜ ਕਰ ਦਿਓ, ਫਿਰ ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ ਅਤੇ ਫਿਰ ਜਿਹੜਾ ਕਿ ਅਪਡੇਟਸ ਡੇਲੀ ਆਉਂਦੀਆਂ ਨੇ ਉਹ ਤੁਹਾਨੂੰ ਉੱਥੇ ਸ਼ੋਅ ਹੋ ਜਾਣਗੀਆਂ। ਕਲੈਕਸ਼ਨਾਂ ਸਾਰੀਆਂ ਬਹੁਤ ਪਿਆਰੀਆਂ ਨੇ, ਸਾਰੇ ਇਹਨਾਂ ਨੂੰ ਬਹੁਤ ਪਸੰਦ ਕਰਦੇ ਨੇ ਅਤੇ ਬਹੁਤ ਹੀ ਅਫੋਰਡੇਬਲ ਰੇਟ ਵਿੱਚ ਕਲੈਕਸ਼ਨਾਂ ਆਉਂਦੀਆਂ ਨੇ ਸਾਰੀਆਂ ਹੀ। ਇਹ ਕਾਟਨ ਦਾ ਸੂਟ ਹੈ, ਬਾਟਮ ਪਲੇਨ ਆਏਗੀ, ਬਹੁਤ ਅਫੋਰਡੇਬਲ ਪ੍ਰਾਈਸ ਹੈ। ਸੱਤ ਸੌ ਪੈਂਤੀਆਂ ਦੇ ਵਿੱਚ ਤੁਸੀਂ ਦੋ ਪੂਰੇ suit, top, bottom and dupatta buy ਕਰ ਸਕਦੇ ਹੋ ਸਿਰਫ ਤੇ ਸਿਰਫ ਸੱਤ ਸੌ ਪੈਂਤੀਆਂ ਦੇ ਵਿੱਚ। ਇਹ ਤੁਹਾਨੂੰ ਕਾਟਨ ਦੇ ਸੂਟ ਮਿਲਣਗੇ, ਨਾਲ ਤੁਹਾਨੂੰ ਕਾਟਨ ਦੀ ਬਾਟਮ ਪਲੇਨ ਤੇ ਨਾਲ ਹੀ ਪੇਂਟ ਹੋਇਆ ਸੇਮ ਐਜ਼ it is ਦੁਪੱਟਾ ਮਿਲੇਗਾ। ਲੈਫਟ ਸਾਈਡ ਵਾਲੀ ਸ਼ਰਟ ਦਾ ਅੱਗੋਂ ਘੇਰਾ ਹੈ, ਰਾਈਟ ਸਾਈਡ ਤੇ ਇਹਦਾ ਦੁਪੱਟਾ ਹੈ। ਬਹੁਤ ਪਿਆਰੀ ਕਲੈਕਸ਼ਨ ਹੈ। ਸੱਤ ਸੌ ਪੈਂਤੀਆਂ ਵਿੱਚ ਦੋ ਸੂਟ ਮਿਲਣਗੇ। ਰੱਖੜੀ ਸਪੈਸ਼ਲ ਆਫਰ ਹੈ, ਇਸ ਲਈ ਇਹ ਸੂਟ ਹੁਣ ਇਸ ਰੇਟ ਤੇ ਆਏ ਨੇ, ਅਦਰਵਾਈਜ਼ ਇਹਨਾਂ ਦਾ ਰੇਟ ਜ਼ਿਆਦਾ ਹੈ। ਬਹੁਤ ਸੋਹਣੇ ਪ੍ਰਿੰਟ ਹੋਏ ਨੇ, same as it is hand paint ਦੀ ਤਰ੍ਹਾਂ ਹੋਇਆ। ਬਹੁਤ ਸੋਹਣਾ ਫੈਬਰਿਕ ਹੈ, ਸੋਫਟ ਫੈਬਰਿਕ ਹੈ, ਕਾਟਨ ਹੈ। ਦੁਪੱਟਾ ਵੀ ਤੁਹਾਨੂੰ ਨਾਲ ਮਸਲੀਨ ਕਾਟਨ ਦਾ ਮਿਲੇਗਾ ਤੇ ਬਹੁਤ ਹੀ ਸੋਹਣੇ ਰੰਗਾਂ ਦੇ ਨਾਲ ਆਇਆ। ਦੋ ਰੰਗ ਆਏ ਨੇ, ਜਿਹੜੇ ਉੱਪਰ ਇਹਨਾਂ ਦੇ ਪੇਂਟ ਹੋਇਆ, ਪ੍ਰਿੰਟ ਹੋਇਆ, ਉਹ ਡਿਫਰੈਂਸ ਡਿਫਰੈਂਸ ਹੈ ਸਭ ਤੇ। ਉਹ ਤੁਸੀਂ ਜਿਹੜਾ ਵੀ ਚਾਹੋਗੇ ਮਿਲ ਜਾਏਗਾ, ਸਿਰਫ ਤੇ ਸਿਰਫ ਸੱਤ ਸੌ ਪੈਂਤੀਆਂ 'ਚ ਦੋ ਸੂਟ। ਇਹ ਵਾਲੇ ਤੁਹਾਨੂੰ ਮਿਲਣਗੇ ਜੋਰਜੱਟ ਦੇ ਨਾਲ, ਬਾਟਮ ਜਿਹੜਾ ਕਾਟਨ ਦੇ ਨਾਲ ਆਏਗਾ ਤੇ ਆਏਗਾ ਚਿਕਨਕਾਰੀ ਵਰਕ ਵਾਲਾ। ਕਲਰ ਕਾਫੀ ਨੇ, ਵਾਈਟ ਲੈਸ ਵਾਲੇ ਵਰਕ ਅੱਜ ਕੱਲ੍ਹ ਕਾਫੀ ਫਿਰ ਤੋਂ ਟਰੈਂਡ ਵਿੱਚ ਹੈ, ਇਸ ਲਈ ਲੈ ਕੇ ਆਈ ਹਾਂ। ਕਲਰ ਬੜੇ ਪਿਆਰੇ ਨੇ ਇਹਨਾਂ ਵਿੱਚ। ਸੱਤ ਸੌ ਤੀਹ ਰੁਪਏ ਦਾ ਪ੍ਰਾਈਸ ਹੈ। ਬਾਕੀ ਅਗਰ ਤੁਸੀਂ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਅਤੇ ਤੁਹਾਨੂੰ ਪਤਾ ਚੱਲਦਾ ਰਹੇ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਟਰੈਂਡ ਕਰ ਰਹੇ ਨੇ ਸੂਟ, ਚਾਹੇ ਉਹ ਸਟਿਚ ਹੈ, ਅਨਸਟਿਚ ਹੈ। ਆਫਰਾਂ ਵਾਲੀਆਂ ਕਲੈਕਸ਼ਨਾਂ ਜ਼ਿਆਦਾਤਰ ਲੈ ਕੇ ਆਉਂਦੀ ਹਾਂ ਮੈਂ ਵੀਡੀਓਜ਼ ਵਿੱਚ, ਕਿਉਂਕਿ ਆਫਰਾਂ ਵਾਲੀਆਂ ਪ੍ਰੈਫਰ ਕਰਦੇ ਨੇ ਸਾਰੇ ਕਸਟਮਰ। ਕਈ ਸੂਟ ਜਿਹੜੇ ਪਹਿਲਾਂ ਥੋੜ੍ਹੇ ਵੱਧ ਰੇਟ ਵਿੱਚ ਸੀ, ਉਹ ਹੁਣ ਘੱਟ ਵਿੱਚ ਆਏ ਨੇ।
ਇਹਨਾਂ ਸੂਟਾਂ ਨੂੰ ਹਮੇਸ਼ਾ ਹੀ ਪਿਆਰ ਬਹੁਤ ਮਿਲਦਾ ਅਤੇ ਸਾਰੇ ਹੀ ਇਹਨਾਂ ਸੂਟਾਂ ਨੂੰ ਬੜਾ ਪਸੰਦ ਕਰਦੇ ਨੇ। ਬਹੁਤ ਸੁਪੀਰੀਅਰ ਕੁਆਲਿਟੀ ਦਾ ਕੈਮਰਿਕ ਕਾਟਨ ਦਾ ਫੈਬਰਿਕ ਹੈ। ਤਿੰਨ ਸੂਟ ਤੁਹਾਨੂੰ ਤੇਰ੍ਹਾਂ ਸੌ ਤੀਹ ਰੁਪਿਆਂ ਦੇ ਵਿੱਚ ਮਿਲ ਜਾਣਗੇ। ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਹੁੰਦਾ ਹੈ। ਕੈਮਰਿਕ ਕਾਟਨ ਦੀ ਢਾਈ ਮੀਟਰ ਦੀ ਸ਼ਰਟ, ਕੈਮਰਿਕ ਕਾਟਨ ਦਾ ਢਾਈ ਮੀਟਰ ਦਾ ਬਾਟਮ। ਤਿੰਨ ਸੂਟ ਤੁਸੀਂ ਬਾਈ ਕਰ ਸਕਦੇ, ਤਿੰਨੇ ਹੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗਲੀ, ਚਾਹੇ ਸੇਮ ਚਾਹੇ ਡਿਫਰੈਂਟ ਡਿਫਰੈਂਟ, ਉਹ ਤੁਹਾਡੀ ਚੋਇਸ ਹੈ। ਅਤੇ ਇਹਦੇ ਵਿੱਚ ਇਹ ਬੰਦਿਸ਼ ਨਹੀਂ ਹੈ ਕਿ ਦੋ ਸਾ ਤੁਹਾਡੇ ਵੱਲੋਂ ਅਤੇ ਇੱਕ ਸਾਡੇ ਵੱਲੋਂ। ਇਹ 'ਚ ਤੁਸੀਂ ਤਿੰਨੋਂ ਆਪ ਹੀ ਸਿਲੈਕਟ ਕਰੋਗੇ ਜੋ ਵੀ ਕਲਰ ਕਰੋਗੇ। ਅਤੇ ਬਾਕੀ ਅਗਰ ਇਹਨਾਂ ਦੇ ਬਾਰੇ ਵਿੱਚ ਹੋਰ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ six two three nine two four five seven five zero ਦਿੱਤਾ ਹੈ, ਨੰਬਰ ਜਾ ਕੇ ਮੈਸੇਜ ਕਰ ਦਿਓ। ਬਾਕੀ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਅਤੇ ਨੋਟੀਫਿਕੇਸ਼ਨ ਪ੍ਰੈਸ ਕਰੋ ਕਿ ਤਾਂ ਹੀ ਤੁਹਾਨੂੰ ਨੋਟੀਫਿਕੇਸ਼ਨ ਆਉਣਗੇ। ਮੈਂ ਜੋ ਵੀ ਅਪਡੇਟ ਕਰਾਂਗੀ, ਚਾਹੇ ਉਹ ਸ਼ੋਰਟਸ ਹੈ, ਚਾਹੇ ਉਹ ਕਮਿਊਨਿਟੀ 'ਤੇ ਜਾਂ ਫਿਰ ਵੀਡੀਓਜ਼, ਤਾਂ ਹੀ ਆਉਣਗੇ ਜੇਕਰ ਨੋਟੀਫਿਕੇਸ਼ਨ ਨੂੰ ਆਲ 'ਤੇ ਸੈੱਟ ਕਰੋਗੇ। ਬਾਕੀ ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ ਜਿੰਨੀਆਂ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੀਆਂ ਨੇ। ਬਹੁਤ ਸੋਹਣੇ ਨੇ ਸਾਰੇ ਦੇ ਸਾਰੇ ਸੂਟ। ਇਹ ਸਿਕਸ ਏਟੀ ਦੀ ਰੇਂਜ ਵਾਲਾ ਸੂਟ ਹੈ, ਬਹੁਤ ਸੋਹਣਾ ਦੁਪੱਟਾ ਮਸਲੀਨ ਦਾ, ਸ਼ਰਟ ਭਾਰੀ ਹੈ, ਬਾਟਮ ਵੀ ਬਹੁਤ ਭਾਰਾ ਹੈ, ਦੁਪੱਟਾ ਬਹੁਤ ਪਿਆਰਾ ਹੈ। ਇਹ ਇੱਕ ਹਜ਼ਾਰ ਨੜਿਨਵੇਂ ਵਿੱਚ ਤੁਹਾਨੂੰ ਸੂਟ ਮਿਲਣਗੇ। ਕਲਰ ਇਹਦੇ ਵਿੱਚ ਜਿੰਨੇ ਵੀ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਰਾਇਲ ਲੁੱਕ ਵਾਲੇ ਸੂਟ ਆਉਣਗੇ। ਬਾਟਮ 'ਤੇ ਵੀ ਵਰਕ ਹੋਈ ਹੈ, ਟਾਈ ਡਾਈ ਵਾਲਾ ਬਾਟਮ ਆਏਗਾ, ਦੁਪੱਟਾ ਟਾਈ ਡਾਈ ਵਾਲਾ, ਸ਼ਰਟ 'ਤੇ ਕਢਾਈ ਹੈ, ਘੇਰੇ 'ਤੇ ਕੱਟ ਵਰਕ, ਬਾਟਮ ਬਹੁਤ ਪਿਆਰਾ ਹੈ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੇਰੇ ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਆ, ਉਸ ਨੰਬਰ 'ਤੇ ਤੁਸੀਂ ਮੈਸੇਜ ਕਰ ਦਿਓ। ਜੋ ਵੀ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨੀ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਵਾਲੇ ਮਸਲੀਨ ਦੇ ਦੁਪੱਟਿਆਂ ਨਾਲ ਬਾਟਮ 'ਤੇ ਕਢਾਈਆਂ ਨੇ, ਸ਼ਰਟ 'ਤੇ ਪ੍ਰਿੰਟ ਨਾਲ ਕਢਾਈਆਂ ਵੀ ਦਿੱਤੀਆਂ ਨੇ। ਇਹ ਤੁਹਾਨੂੰ ਛੇ ਸੌ ਸੱਠ ਰੁਪਇਆਂ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਏ ਕਰ ਸਕਦੇ ਹੋ, ਸਿਰਫ ਤੇ ਸਿਰਫ ਸਿਕਸ ਸਿਕਸਟੀ ਦੇ ਵਿੱਚ, free shipping charges all over India. ਤਾਂ ਚਲੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੀਆਂ ਐਕਸਕਲੂਸਿਵ ਟਰੈਂਡੀ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ, ਟਰੈਂਡੀ ਟਰੈਂਡੀ ਕਲੈਕਸ਼ਨਾਂ ਦੇ ਨਾਲ। Thank you for watching my video. ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।